ਇੱਕ ਵਾਰਦਾਤ ਹੋਈ ਸੀ 21 ਨਵੰਬਰ ਨੂੰ ਟਵਾਲੀ ਨਾਬੇ ਦੇ ਏਰੀਏ ਚ ਜਿੱਥੇ ਇੱਕ ਘਾਰ ਸਨੈਚ ਹੋਇਆ ਸੀ ਉਹਦੇ ਮੁਤਲਕ 168 ਨੰਬਰ ਪਰ ਚੌਥੇ ਦਰਜ ਹੋਇਆ ਸੀ ਉਹਦੇ ਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਦਾ ਸੁਪਰਵੀਜ਼ਨ ਆਫ ਐਸਪੀਡੀ ਐਸਪੀਡੀ ਇਨਚਾਰਜ ਸੀ ਹੈ ਇਹ ਤੇ ਸਪੈਸ਼ਲ ਸਟਾਫ ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ ਇਨਚਾਰਜ ਸੀ ਹੈ ਇਹ ਕੋਲ ਇਨਫੋਰਮੇਸ਼ਨ ਆਈ ਕਿ ਇਹਨਾਂ ਚ ਜਿਹੜਾ ਮੇਨ ਅਕਿਊਜ਼ ਦਾ ਸਰੋਵਰ ਸਿੰਘ ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ ਜੇ ਹੁੰਦਾ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤਾਂ ਗੱਡੀ ਰਿਕਵਰ ਹੋ ਸਕਦੀ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਬਜਾਏ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਹਦੇ ਚਿਹਰੇ ਵੱਲੋਂ 3 ਰਾਉਂਡ ਫਾਇਰ ਹੋਏ ਨੇ ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ ਜਿਹਦੇ ਵਿੱਚ 5 ਰਾਉਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ ਉਸ ਇੰਜਰੀ ਕਰਕੇ ਇਹਨੂੰ ਸ੍ਰੀ ਰਜਿੰਦਰਾ ਹਸਪੀਟਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ ਜਿਹੜਾ ਅੱਜ ਇਨਕਾਊਂਟਰ ਹੋਇਆ ਹੈ ਉਹਦੇ ਵਿੱਚ ਪਰਚਾ ਸੀ ਦਰਜ ਕਰ ਰਹੇ ਆ ਪਸਿਆਨੇ ਥਾਣੇ ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ ਜਿਹੜਾ ਇੰਜਰਡ ਹੋਇਆ ਇਨਕਾਊਂਟਰ ਇਹ ਤੇ ਪਹਿਲਾਂ ਵੀ 6 ਪਰਚੇ ਨੇ ਲੁਟਕੋ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਖਤਨਾ ਚਿਲੈ ਵਿੱਚ ਵੀ ਪਰਚਾ ਦਰਜ ਹੈ ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ ਤੇ ਇਹ ਆਪਣੇ ਆਪ ਨੂੰ 90 ਦਾ ਜਿਹੜਾ ਵੱਡਾ ਬਦਮਾਸ਼ ਘੋੰਦਾ ਸੀ ਕਿ 90 ਵਿੱਚ ਮੇਰਾ ਨਾਮ ਚੱਲਦਾ ਹੈ ਤੇ 90 ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ ਉਹਨੂੰ ਮੈਂ ਸਿਖਾਉਂਗਾ ਕਿ ਕਿਵੇਂ ਬਦਮਾਸ਼ੀ ਕਰਨੀ ਹੈ ਸੋ ਉਹਦਾ ਅਰਜਨ ਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਬੇ ਵਿੱਚ ਕ੍ਰਾਈਮ ਹੈ ਉਹਦੇ ਤੇ ਉਹ ਕਾਫੀ ਵੱਡੇ ਤਰੀਕੇ ਨਾਲ ਨੱਥ ਪਾਊਗੀ ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ ਸੀਐਮ ਸਾਹਿਬ ਦੀਆਂ ਕਿ ਇਹਨਾਂ ਕ੍ਰਿਮੀਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾਪਤੀਰਾ ਨਾ ਕੀਤਾ ਜਾਵੇ ਕਿਸੇ ਵੀ ਤਰ੍ਹਾਂ ਦੀ ਢਲਾਈ ਇਹਨਾਂ ਨਾਲ ਨਾ ਵਰਤੀ ਜਾਵੇ ਸੋ ਪਟਿਆਲਾ ਪੁਲਿਸ ਇਹਨਾਂ ਪ੍ਰਤੀ ਸ਼ਕਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ ਕੋਈ ਕ੍ਰਾਈਮ ਤੋਂ ਬਚਾਇਆ ਜਾ ਸਕੇ ਇਹ ਇਕੱਲਾ ਸੀ ਇਕੱਲਾ ਸੀ ਹਾਂਜੀ ਅੱਜ ਇਹ ਇਕੱਲਾ ਸੀਗਾ ਅਦਰਵਾਇਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਡ ਸੀਗੇ ਇਹ ਹੁਣੇ ਨਾਬਾ ਜੇਲ ਤੋਂ ਬਾਹਰ ਆਇਆ ਉਥੇ ਇਹਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ ਸੋ ਇਹ ਦੇਖਣ ਵਾਲੀ ਗੱਲ ਹੈ ਤਫਰੀਸ਼ ਵਿੱਚ ਕਿ ਜੇਲ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ ਵਿੱਚ ਮੋਲਟ ਹੋਊਗਾ ਜਿਹੜਾ ਵਾਰਦਾਤ ਪਹਿਲਾਂ ਹੋਈ ਸੀ ਤੇ ਰਾਮ ਸਿੰਘ ਵੀ ਕੋਈ ਰਿਕਵਰੀ ਹੋਈ ਹੈ ਹਾਂਜੀ ਰਾਮ ਸਿੰਘ ਵੀ ਕੋਈ ਹਾਂਜੀ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਤਿੰਨ ਲਾਈਵ ਰਾਉਂਡ ਰਿਕਵਰ ਹੋਏ ਤੇ ਤਿੰਨ ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੇ ਸੀ ਉਹ ਖੋਲ ਰਿਕਵਰ ਕੀਤੇ ਕਿ ਮੈਸੇਜ ਜਿਹੜਾ ਜੋ ਜੀ ਇੱਥੇ ਬਹੁਤ ਹੋ ਰਿਹਾ ਹੈ ਜੈਂਕਵਾਰ ਦੀ ਮੈਸੇਜ ਬਹੁਤ ਕਲੀਅਰ ਹੈ ਜੀ ਪੰਜਾਬ ਪੁਲਿਸ ਬਹੁਤ ਐਕਟਿਵ ਹੈ ਪੰਜਾਬ ਪੁਲਿਸ ਮੁਸਤੈਦ ਹੈ ਕਿ ਕੋਈ ਵੀ ਇਹੋ ਜਿਹੇ ਕ੍ਰਾਈਮਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ ਕਿਸੇ ਵੀ ਪ੍ਰਤੀ ਇਹੋ ਜਿਹੀ ਢਲਾਈ ਨਹੀਂ